ਸਾਡੇ ਜਿਹੜੇ ਸੋ ਕਾਲ ਇਹ ਪ੍ਰਚਾਰਕ ਆ, ਬੰਤਾ ਸਿੰਘ ਵਰਗੇ, ਭਾਈ ਹਰਨਾਮ ਸਿੰਘ ਧੁੰਮੇ ਵਰਗੇ ਤੇ Bhai Pinderpal Singh ਹੁਣਾਂ ਵਰਗੇ, ਮੰਜੀ ਸਾਹਿਬ ਤੋਂ ਬੈਠ ਕੇ ਇਹੋ ਇਹੋ ਜਿਹੀਆਂ ਕਥਾ ਸੁਣਾਈ ਜਾਂਦੇ ਆ ਜਿਨ੍ਹਾਂ ਦਾ ਕੋਈ ਸੈਂਸ ਨਹੀਂ ਬਣਦੀ। ਚੱਕ ਕੇ ਬਾਲੇ ਵਾਲੀ ਜਨਮ ਸਾਖੀ ਉਹ 'ਚੋਂ ਇੱਕ ਕਹਾਣੀ ਸੁਣਾਤੀ ਜਿਹਦਾ ਸਿੱਖੀ ਦੇ ਨਾਲ ਦੂਰ ਦੂਰ ਦਾ ਸੰਬੰਧ ਵੀ ਨਹੀਂ। ਕੋਈ ਵੀ ਸਾਖੀ ਆ, ਉਹਨੂੰ ਆਪਣੀ ਪਹਿਲਾਂ ਕਸਵੱਟੀ ਤਾਂ ਲਾ ਲਓ ਗੁਰੂ ਗ੍ਰੰਥ ਸਾਹਿਬ ਦੀ ਵੀ ਗੁਰੂ ਸਾਹਿਬ ਕੀ ਕਹਿ ਰਹੇ ਆ ਇਸ ਬਾਰੇ 'ਚ, ਫਿਰ ਗੱਲ ਕਰ ਲਓ।
ਕੋਈ ਵਾਸਤਾ ਨਹੀਂ।
ਇਹੋ ਜਿਹਾ ਕੋਈ ਇਤਿਹਾਸ ਦੀ ਕਿਤਾਬ ਨਹੀਂ ਜਿਹੜੀ ਅਸੀਂ ਨਹੀਂ ਪੜ੍ਹੀ ਇਹਨਾਂ ਸਾਰਿਆਂ ਦੇ ਵਿੱਚੋਂ। ਹੌਲੀ ਹੌਲੀ ਸਾਰੇ ਗ੍ਰੰਥ ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖਾਂਗੇ। ਇਹ ਜਿਹੜਾ ਬੇੜਾ ਗਰਕ ਸੰਤੋਖ ਸਿੰਘ ਨੇ ਸਾਡਾ ਕੀਤਾ ਨਾ ਸਿੱਖੀ ਦਾ, ਅਸੀਂ ਉਹਨੂੰ ਹੀ ਅੱਗੇ ਲੈ ਲੈ ਕੇ ਤੁਰੇ ਜਾ ਰਹੇ ਹਾਂ। ਤੇ ਜਿੰਨਾ ਚਿਰ ਸੰਤੋਖ ਸਿੰਘ ਨੂੰ ਨਹੀਂ ਛੱਡਦੇ, ਆਹ ਕੌਸ਼ਿਕ ਨੂੰ ਨਹੀਂ ਛੱਡਦੇ, ਆਹ ਭਗਤ ਸਿੰਘ ਨੂੰ ਨਹੀਂ ਛੱਡਦੇ, ਜਿਨ੍ਹਾਂ ਨੇ ਆਹ ਗੁਰਬਿਲਾਸ ਵਗੈਰਾ ਲਿਖੇ ਆ, ਜਿਹੜਾ ਪਤਾ ਹੀ ਨਹੀਂ ਕਿਹਨੇ ਲਿਖਿਆ। ਪਹਿਲੀ ਗੱਲ ਤਾਂ ਇਹ ਆ, ਕੋਈ ਕਹਿੰਦਾ ਸੁੱਖਾ ਸਿੰਘ ਨੇ ਲਿਖਿਆ, ਕੋਈ ਕਹਿੰਦਾ ਭਗਤ ਸਿੰਘ ਨੇ ਲਿਖਿਆ, ਕੋਈ ਕਹਿੰਦਾ ਕੋਹਰ ਸਿੰਘ ਨੇ ਲਿਖਿਆ, ਪਤਾ ਹੀ ਨਹੀਂ ਇਹਨਾਂ ਨੂੰ ਕਿਹਨੇ ਲਿਖਿਆ। ਓਨਾ ਚਿਰ ਅਸੀਂ ਗਾਂਹ ਨਹੀਂ ਤੁਰ ਸਕਦੇ। ਇਹ ਸਾਰਾ ਕੁਝ ਬ੍ਰਾਹਮਣ ਦੇ ਰਚੇ ਹੋਏ ਗ੍ਰੰਥ ਆ ਜਿਹੜੇ ਸਾਡੇ ਵਿੱਚ ਘਸੋੜੇ ਗਏ ਆ। ਜਦੋਂ ਅਸੀਂ ਇਹਨਾਂ ਨੂੰ ਪੜ੍ਹਾਂਗੇ, ਕੱਲਾ ਕੱਲਾ ਰੱਖਾਂਗੇ, ਬਹੁਤ ਕੁਝ ਰੱਖ ਚੁੱਕੇ ਆ, ਪਰ ਅਸੀਂ ਲੜੀਵਾਰ ਉਹਨੂੰ ਅੱਗੇ ਰੱਖਾਂਗੇ ਤੁਹਾਡੇ, ਤਾਂ ਤੁਸੀਂ ਆਪ ਹੀ ਕਹਿਣਾ ਭਾਈ ਨਹੀਂ ਇਹ ਗੱਲ ਨਹੀਂ ਹੋ ਸਕਦੀ। ਜਿਵੇਂ ਜਦੋਂ ਅਸੀਂ ਬਚਿੱਤਰ ਨਾਟਕ ਤੁਹਾਡੇ ਸਾਹਮਣੇ ਰੱਖਦੇ ਹਾਂ ਤਾਂ ਤੁਸੀਂ ਹੀ ਕਹਿੰਦੇ ਆ, ਸੰਗਤ ਹੀ ਕਹਿੰਦੀ ਵੀ ਨਹੀਂ ਭਾਈ ਇਹ ਗੱਲ ਗੁਰੂ ਸਾਹਿਬ ਨਹੀਂ ਲਿਖ ਸਕਦੇ, ਇੰਨੀ ਗੰਦਗੀ ਗੁਰੂ ਸਾਹਿਬ ਨਹੀਂ ਸਾਡੇ ਸਾਹਮਣੇ ਪਰੋਸ ਸਕਦੇ, ਸਾਨੂੰ ਇਹਨਾਂ ਦੇਵੀ ਦੇਵਤਿਆਂ ਅੱਗੇ ਨਹੀਂ ਸੁੱਟ ਸਕਦੇ, ਦੇਵੀ ਦੀ ਪੂਜਾ ਨਹੀਂ ਕਰ ਸਕਦੇ, ਦੇਵੀ ਪ੍ਰਗਟ ਨਹੀਂ ਕਰ ਸਕਦੇ। ਉਹ ਵੀ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਪੂਰਾ ਸਾਲ ਦੇਵੀ ਪ੍ਰਗਟ ਕਰਨ ਲਈ ਲਾਤਾ ਤੇ ਦੇਵੀ ਨੇ ਆ ਕੇ ਤੁਹਾਨੂੰ ਖੰਡੇ ਦੀ ਪੌਲ ਦਵਾਤੀ। ਇਹੀ ਕਰ ਪੜ੍ਹਦੇ ਆ ਨਾ ਅਸੀਂ ਬਚਿੱਤਰ ਨਾਟਕ ਤਾਂ ਆਹੀ ਲਿਖਿਆ। ਫਿਰ ਏਡੀ ਏਡੇ ਗਪੌੜ ਛੱਡਦੇ ਆ ਬੰਤਾ ਸਿੰਘ ਵਰਗੇ, ਜੇ ਬਚਿੱਤਰ ਨਾਟਕ ਨਹੀਂ ਰਹੂਗਾ, ਦਸਮ ਗ੍ਰੰਥ ਨਹੀਂ ਰਹੂਗਾ, ਦਸਾਂ ਗੁਰੂਆਂ ਦੇ ਨਾਂ ਕਿੱਥੋਂ ਆਊਗੇ? ਮੈਂ ਪਿਛਲੇ ਹਫ਼ਤੇ ਵੀ ਕਿਹਾ ਸੀ, ਫਿਰ ਕਹਿਣਾ, ਭਾਈ ਨੰਦ ਲਾਲ ਜੀ ਗੋਆ ਨੇ ਆਪਣੀ ਕਿਤਾਬ ਦੇ ਵਿੱਚ ਸਾਰੇ ਦਸਾਂ ਗੁਰੂਆਂ ਦੇ ਨਾਂ ਲਿਖੇ ਹੋਏ ਆ। ਸੈਨਾਪਤੀ ਗੁਰਸੋਭਾ ਦੇ ਵਿੱਚ ਜਿਹੜਾ 1711 ਦੇ ਵਿੱਚ ਲਿਖਿਆ ਗਿਆ, ਸਿਰਫ 3 ਸਾਲ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਾਣ ਤੋਂ ਬਾਅਦ ਪੂਰਾ ਇਤਿਹਾਸ ਲਿਖਿਆ ਪਿਆ, ਸਾਰਾ ਇਤਿਹਾਸ ਲਿਖਿਆ ਪਿਆ। ਉਹ 'ਚੋਂ ਲੈ ਲਾਂਗੇ ਨਾ, ਬੰਸਾਵਲੀ ਨਾਮੇ 'ਚੋਂ ਲੈ ਲਾਂਗੇ ਨਾ। ਇਹ ਤਾਂ ਜਿਹੜਾ ਤੁਸੀਂ ਬਚਿੱਤਰ ਨਾਟਕ ਕਹਿਣ ਡਏ ਆ, ਹਾਲਾਂਕਿ ਬੰਸਾਵਲੀ ਨਾਮੇ 'ਚ ਹੋਰ ਬੜਾ ਕੁਝ ਗਲਤ ਮਲਤ ਆ, ਪਰ ਅਸੀਂ ਇਤਿਹਾਸ ਲੈ ਲਾਂਗੇ, ਨਾਂ ਲੈ ਲਾਂਗੇ ਉਹਦੇ ਵਿੱਚੋਂ। ਇਹ ਤਾਂ ਬਚਿੱਤਰ ਨਾਟਕ ਤਾਂ ਤੁਹਾਡੇ ਕੋਲ 1797 ਤੋਂ ਪਹਿਲਾਂ ਹੈ ਹੀ ਨਹੀਂ ਸੀ।
ਬਿਲਕੁਲ ਬਿਲਕੁਲ ਬਈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ, ਹਾਂ, ਉਦੋਂ ਵੀ ਨਾਂ ਕਿੱਥੋਂ ਲਵਾਂਗੇ ਉਹ?
ਉਹ ਤਾਂ ਇਹ ਤੋਂ ਪਹਿਲਾਂ ਦੇ ਗ੍ਰੰਥ ਆ ਸਾਰੇ। ਹਾਂ, ਸੋ ਇਹ ਕੋਈ ਤੁਹਾਡੀ ਸੈਂਸ ਨਹੀਂ ਬਣਦੀ ਇਸ ਗੱਲ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਸਿਰਫ ਇਮੋਸ਼ਨਲ ਕਰਨ ਵਾਸਤੇ ਗੱਲ ਕਰਦੇ ਹੋ ਵੀ ਦਸਾਂ ਗੁਰੂਆਂ ਦੇ ਨਾਂ ਦਾ ਕੀ ਹੋਊਗਾ, ਸਾਡੀ ਫਤਿਹ ਦਾ ਕੀ ਹੋਊ। ਫਤਿਹ ਤਾਂ ਕਿਤੇ ਲਿਖੀ ਹੋਈ ਨਹੀਂ ਪੂਰੇ ਦਸਮ ਗ੍ਰੰਥ ਦੇ ਵਿੱਚ। ਪੂਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਤੇ ਨਹੀਂ ਲਿਖੀ ਹੋਈ।
ਸਾਨੂੰ ਦਿਖਾ ਦੇ ਕਿੱਥੇ ਲਿਖੀ ਆ। ਹਾਂ,
ਸਾਹਿਬਜ਼ਾਦਿਆਂ ਦੇ ਨਾਂ ਤੱਕ ਨਹੀਂ ਹੈਗੇ ਚਾਰਾਂ ਦੇ, ਉਹ ਕਿੱਥੋਂ ਲੈਣੇ ਆ ਫਿਰ?
ਭਾਜੀ, ਉਹਦੇ ਚ ਤਾਂ
ਖੰਡੇ ਦੀ ਪੌਲ ਦਾ ਜ਼ਿਕਰ ਨਹੀਂ ਹੈ।
ਉਹਦੇ 'ਚ ਲਿਖਿਆ ਭਾਈ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਇਹ ਕਿਹਨੇ ਲਿਖਿਆ ਹੈ?
ਹਾਂ ਬਿਲਕੁਲ, ਔਰ ਖੰਡੇ ਦੀ ਪੌਲ ਦਾ ਜ਼ਿਕਰ ਤੱਕ ਨਹੀਂ ਆ। ਫਿਰ ਉਹ ਕਿੱਥੋਂ ਲੈਣਾ ਤੁਸੀਂ? ਖੰਡੇ ਦੀ ਪੌਲ ਦਾ ਜ਼ਿਕਰ ਵੀ ਤਾਂ ਕਿਤੋਂ ਲੈਂਦੇ ਆ ਨਾ ਵੀ ਅੰਮ੍ਰਿਤ ਛਕਾਇਆ ਸੀ ਸਾਨੂੰ ਗੁਰੂ ਸਾਹਿਬ ਨੇ, ਬੜਾ ਠੋਕ ਕੇ ਕਹਿੰਦੇ ਆ, ਉਹਦਾ ਤਾਂ ਵਿੱਚ ਨਾਮ ਨਿਸ਼ਾਨ ਨਹੀਂ ਹੈਗਾ ਵੀ ਕਦੋਂ ਛਕਾਇਆ ਸੀ। ਉਹ ਤੁਸੀਂ ਸੈਨਾਪਤੀ ਤੋਂ ਲੈਂਦੇ ਆ ਜਾਂ ਬੰਸਾਵਲੀ ਨਾਮੇ ਤੋਂ ਲੈਂਦੇ ਆ, ਤੇ ਫਿਰ ਨਾਮ ਕਿਉਂ ਨਹੀਂ ਲਿਆ ਸਕਦੇ? ਸੋ ਗੱਲ ਕਰਨ ਲੱਗਿਆ ਥੋੜਾ ਜਿਹਾ ਸੋਚ ਲਿਆ ਕਰੋ ਬੰਤਾ ਸਿੰਘ ਜੀ, ਜਦੋਂ ਇਦਾਂ ਦੀਆਂ ਗੱਲਾਂ ਕਰਦੇ ਹੋ।